ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੰਡੀ ਗੋਬਿੰਦਗੜ੍ਹ ਦੇਖੋ, ਪ੍ਰਵਾਸੀਆਂ ਜਿਹੜੇ ਬੱਚੇ ਨੇ ਉਹਨਾਂ ਨੇ ਇੱਕ ਗੁਰਸਿੱਖ ਭਰਾ ਦੀ ਸਾਡੇ ਦੀ ਦਸਤਾਰ ਨੂੰ ਹੱਥ ਪਾਇਆ ਤੇ ਦਾਤ ਦੇ ਨਾਲ ਮਾਰਨ ਦੀ ਕੋਸ਼ਿਸ਼ ਕੀਤੀ। ਵੀਰ, ਕੀ ਹੋਇਆ ਸੀ? ਸਾਰੀ ਗੱਲ ਦੱਸੋ ਵੀ ਕੀ ਹੋਈ ਆ।
ਅੱਜ ਮੈਂ ਸਕੂਲ ਤੋਂ ਦੀ ਪੇਪਰ ਦੇ ਕੇ ਆ ਰਿਹਾ ਸੀਗਾ ਜੀ। ਪੇਪਰ ਦੇ ਕੇ ਜਦ ਮੈਂ 10:15 ਵਜੇ ਆਪਣੇ ਘਰ ਦੇ ਕੋਲ ਪਹੁੰਚਿਆ 5 ਨੰਬਰ ਗਲੀ ਵਿੱਚ, ਉੱਥੇ ਤੇ ਚਾਰ ਮੁੰਡੇ ਸਪਲੈਂਡਰ ਬਾਈਕ 'ਤੇ ਦਾਤ ਨਾਲ, ਦਾਤ ਸਮੇਤ ਮੇਰੇ 'ਤੇ ਹਮਲਾ ਕਰਨ ਲਈ ਆਏ ਸੀਗੇ। ਉਹਨਾਂ ਨੇ ਮੇਰਾ ਦਾਤ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਜਿਹੜਾ ਉਹਦੇ ਨਾਲ ਇੱਕ ਹੋਰ ਮੁੰਡਾ ਸੀਗਾ, ਉਹਨੇ ਮੇਰੇ ਕੜੇ ਮਾਰੇ ਨੇ। ਇੱਥੇ ਵੀ ਦਾਤ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਸਿਰ 'ਤੇ ਕੜੇ ਮਾਰੇ ਨੇ ਅਤੇ
ਸਿਰ ਦੇ ਵਿੱਚ ਸੱਟ ਲੱਗੀ ਹੈ ਬਈ?
ਹਾਂਜੀ, ਇੱਥੇ ਟੱਕ ਲੱਗੇ।
ਆ ਮੂੰਹ ਤੇ ਵੀ ਲੱਗੀ ਹੋਈ ਆ ਤੁਹਾਡੇ?
ਹਾਂਜੀ, ਇੱਥੇ ਬੁੱਲ੍ਹ 'ਤੇ।
ਆ ਇੱਥੇ ਵੀ ਲੱਗੀ ਹੋਈ ਆ, ਠੀਕ ਹੈ।
ਹਾਂਜੀ।
ਤੇ ਉਹ ਪਹਿਲਾਂ ਵੀ ਬਾਈ ਕਰਦੇ ਸੀ ਇਹ ਤੁਹਾਡੇ ਨਾਲ ਬਦਮਾਸ਼ੀ?
ਹਾਂਜੀ ਹਾਂਜੀ, ਪਹਿਲਾਂ ਵੀ ਇਹਨਾਂ ਨੇ ਮੇਰੇ ਕੁੱਟਣ ਦੀ ਕੋਸ਼ਿਸ਼ ਕੀਤੀ ਹੈ।
ਹੂੰ।
ਤੇ ਸਕੂਲ ਤੋਂ ਵੀ ਭੱਜ ਜਾਂਦੇ ਹੁੰਦੇ ਸੀ ਵਰਦੀ ਵਿੱਚ ਅਟੈਂਡੈਂਸ ਲਵਾ ਕੇ, ਬਦਮਾਸ਼ੀ ਵੀ ਕਰਦੇ ਹੁੰਦੇ ਸਕੂਲ ਵਿੱਚ।
ਹੂੰ। ਹੂੰ।
ਇਹ ਭੱਜ ਜਾਂਦੇ ਹੁੰਦੇ ਸੀਗੇ ਸਕੂਲ ਦੇ ਵਿੱਚ।
ਕੋਈ ਨਸ਼ਾ ਵਗੈਰਾ ਵੀ ਕਰਦੇ ਨੇ ਬਾਈ?
ਨੋਟਿਸ ਬਸ ਹਾਂਜੀ, ਨਸ਼ਾ ਵੀ ਕਰਦੇ ਆ ਜੀ।
ਠੀਕ ਹੈ, ਠੀਕ ਹੈ। ਦੇਖੋ ਵੀਰ ਜੀ, ਗੱਲ ਇਹ ਆ ਵੀ ਮੰਡੀ ਗੋਬਿੰਦਗੜ੍ਹ ਦਾ ਸਕੂਲ ਹੋਵੇ, ਖਾਲਸਾ ਸਕੂਲ ਦੇ ਨਾਲ ਪ੍ਰਚਲਿਤ ਹੋਵੇ ਤੇ ਉੱਥੇ ਪ੍ਰਵਾਸੀ ਜਿਹੜੇ ਬੱਚੇ ਨੇ ਉਹ ਪੜ੍ਹ ਰਹੇ ਨੇ ਤੇ ਉੱਥੇ ਪੜ੍ਹ ਕੇ ਇਹ ਉਹਨਾਂ ਨੇ ਇਸ ਵੀਰ ਦੀ ਸਾਡੇ ਦੀ ਦਸਤਾਰ ਨੂੰ ਹੱਥ ਲਾਇਆ ਹੈ ਤੇ ਦੇਖੋ ਕਿੱਡੀ ਮੰਦਭਾਗੀ ਘਟਨਾ ਹੈ। ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਸ ਦੇ ਉੱਤੇ ਸਖਤ ਤੋਂ ਸਖਤ ਜਿਹੜੀ ਹੈ ਕਾਰਵਾਈ ਹੋਣੀ ਚਾਹੀਦੀ ਆ। ਸਮਾਂ ਦੇਖੋ 10 ਵਜੇ ਦਾ ਸੀ ਤੇ ਹੁਣ 4 ਵੱਜ ਗਏ, ਹਾਲ ਤੱਕ ਕੋਈ ਵੀ ਕਾਰਵਾਈ ਹੈ ਜਿਹੜੀ ਪ੍ਰਸ਼ਾਸਨ ਵੱਲੋਂ ਨਹੀਂ ਹੋਈ। ਘੱਟ ਤੋਂ ਘੱਟ ਸਮੇਂ ਦੇ ਵਿੱਚ ਉਹਨਾਂ ਜਿਹੜੇ ਬੱਚੇ ਨੇ, ਜਿਹੜੇ ਪ੍ਰਵਾਸੀ ਨੇ, ਬਾਹਰੋਂ ਆ ਕੇ ਇੱਥੇ ਬਦਮਾਸ਼ੀ ਕਰ ਰਹੇ ਨੇ, ਨਸ਼ਾ ਸੇਵਨ ਕਰਦੇ ਨੇ, ਖਾਲਸਾ ਸਕੂਲ ਦਾ ਨਾਮ ਨੂੰ ਬਦਨਾਮ ਕਰ ਰਹੇ ਨੇ, ਉਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ। ਇਸ ਵੀਰ ਦੀ ਜਿਹੜੀ ਦਸਤਾਰ ਦੀ ਬੇਅਦਬੀ ਹੋਈ ਹੈ, ਉਸ ਦੀ ਸ਼ਾਨ ਨੂੰ ਬਰਕਰਾਰ ਕਰਦੇ ਹੋਏ ਪ੍ਰਸ਼ਾਸਨ ਨੂੰ ਅਪੀਲ ਆ ਵੀ ਉਸ ਦੇ ਉੱਤੇ ਪੂਰੀ ਜਿਹੜੀ ਹੈ ਸਖਤ ਤੋਂ ਸਖਤ ਜਿਹੜੀ ਹੈ ਸਜ਼ਾ ਦੇਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।